ਦਸਮ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਨੇ ਇੱਕ ਦਿਨ ਭਰੇ ਦਰਬਾਰ ਵਿੱਚ ਸਿੱਖਾਂ ਨੂੰ ਇੱਕ ਸਵਾਲ ਕੀਤਾ। ਕਹਿਣ ਲੱਗੇ, ਗੁਰੂ ਕੇ ਸਿੱਖੋ, ਅਸੀਂ ਘੋੜੇ ਤੇ ਸਵਾਰ ਹੋਣਾ ਹੈ, ਰਕਾਬ ਵਿੱਚ ਪੈਰ ਰੱਖ ਕੇ ਘੋੜੇ ਤੇ ਸਵਾਰ ਹੋਣਾ ਹੈ। ਕੋਈ ਤੁਹਾਡੇ ਵਿੱਚੋਂ ਅਜਿਹਾ ਸਿੱਖ ਹੈ ਕਿ ਘੋੜੇ ਤੇ ਅਸਵਾਰ ਹੋਣ ਲੱਗਿਆਂ, ਸਾਡੇ ਹੁੰਦਿਆਂ ਹੁੰਦਿਆਂ ਕੋਈ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਅਰਥ ਕਰ ਦੇਵੇ? ਹੁਣ ਸਿੱਖ ਬੜੀ ਸੋਚੀਂ ਪੈ ਗਏ, ਇਹ ਤੇ ਅੱਜ ਵੀ ਕੋਈ ਆਪਾਂ ਨੂੰ ਆਖੇ ਤੇ ਇੰਨੀ ਅੰਮ੍ਰਿਤ ਬਾਣੀ ਬੇਅੰਤ ਹੈ ਤੇ ਵੀ ਘੋੜੇ ਤੇ ਸਵਾਰ ਹੁੰਦਿਆਂ ਤੇ ਖਿੰਨ ਲੱਗਦਾ ਹੈ। ਇੱਕ ਸਿੱਖ ਨੇ ਪਿੱਛੋਂ ਸਾਹਿਬ ਕੋਲ ਆ ਕੇ ਨਮਸਕਾਰ ਕਰਕੇ ਬੇਨਤੀ ਕੀਤੀ ਵੀ ਸਤਿਗੁਰੂ, ਮੇਰੇ ਤੇ ਕਿਰਪਾ ਕਰਿਓ, ਤੁਸੀਂ ਘੋੜੇ ਤੇ ਸਵਾਰ ਹੋਇਓ, ਮੈਂ ਗੁਰਬਾਣੀ ਦੇ ਅਰਥ ਤੁਹਾਡੀ ਕਿਰਪਾ ਨਾਲ ਕਰਾਂਗਾ। ਸਾਹਿਬ ਘੋੜੇ ਤੇ ਅਸਵਾਰ ਹੋਣ ਲੱਗੇ, ਉਹਨੇ ਉੱਚੀ ਆਵਾਜ਼ ਵਿੱਚ ਸ਼ਬਦ ਵਰਤਿਆ, ਕਹਿਣ ਲੱਗਿਆ, ਸਤਿਗੁਰੂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਿਬ ਨੇ ਸੀਨੇ ਨਾਲ ਲਾ ਕੇ ਇੱਕ ਬਚਨ ਆਖੇ, ਕਹਿਣ ਲੱਗੇ, ਤੂੰ ਠੀਕ ਕਹਿ ਰਿਹਾ। ਸਾਰੀ ਗੁਰਬਾਣੀ ਦਾ ਜਿਹੜਾ ਭਾਵ ਹੈ, ਉਹ ਇੱਕੋ ਹੀ ਹੈ, ਪਰਮਾਤਮਾ ਇੱਕ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਔਰ ਸਿਆਣੇ ਗੁਰਮੁਖ ਵਿਦਵਾਨ ਆਖਦੇ ਹੈ, ਜਿਹੜਾ ਅੰਮ੍ਰਿਤ ਬਾਣੀ ਦਾ ਇੱਕ ਓੰਕਾਰ ਸ਼ਬਦ ਹੈ, ਇਹਦੀ ਵਿਆਖਿਆ ਮੂਲ ਮੰਤਰ ਅੱਗੇ ਕਰਦਾ ਹੈ, ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਸ਼ਬਦ ਕਰਦੇ ਨੇ। ਔਰ ਜਿਹੜਾ ਮੂਲ ਮੰਤਰ ਹੈ, ਇਹਦੀ ਵਿਆਖਿਆ ਜਪਜੀ ਸਾਹਿਬ ਦੀ ਅੰਮ੍ਰਿਤ ਬਾਣੀ ਕਰਦੀ ਹੈ। ਔਰ ਜਿਹੜਾ ਸਾਰਾ ਜਪਜੀ ਸਾਹਿਬ ਦੀ ਅੰਮ੍ਰਿਤ ਬਾਣੀ ਹੈ ਨਾ, ਇਹਦੀ ਵਿਆਖਿਆ ਸਾਰੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਰਦੀ ਹੈ।